ਪਰ ਇੱਥੇ ਪੰਜਾਬ ਲਈ, ਸਿੱਖੀ ਦੇ ਲਈ, ਸਿੱਖਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਤਗੜੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਇਨਸਾਨ ਕਰਕੇ, ਤੇ ਉਹਦਾ ਨਾਮ ਹੈ ਸੁਖਬੀਰ ਸਿੰਘ ਬਾਦਲ। ਕਿਉਂਕਿ ਜੋ ਬਰਗਾੜੀ ਕਾਂਡ ਹੋਇਆ ਹੈ ਨਾ, ਐਡਾ ਵੱਡਾ ਹੋਇਆ, ਗੁਰੂ ਸਾਹਿਬ ਦੀ ਬੇਅਦਬੀ ਹੋਈ, ਸਾਧ ਨੂੰ ਮਾਫੀ ਦਿੱਤੀ ਗਈ, ਸਾਰਾ ਕੁਝ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਨ ਕੇ ਆਏ ਨੇ। ਪਰਮਿੰਦਰ ਢੀਂਡਸਾ ਮੁੰਡਾ ਹੈ ਨਾ, ਉਹ ਵੀ ਕਾਬਲ ਨੇ, ਮਨਪ੍ਰੀਤ ਇਆਲੀ ਹੋਰੀਂ ਕਾਬਲ ਨੇ। ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਕੌੜਾ ਤੇਲ ਪਾਇਆ। ਮਜੀਠੀਆ ਬੋਲਦਾ ਤਾਂ ਹੈ ਯਾਰ, ਗੱਲ ਤਾਂ ਕਰਦਾ ਯਾਰ ਲੋਕਾਂ ਦੀ ਯਾਰ। ਸਾਡੀ ਪਾਰਟੀ ਨਹੀਂ ਛੱਡਦੇ। ਅੱਜ ਪੂਰੇ ਪੰਜਾਬ ਦੇ ਜਿੰਨੇ ਅਕਾਲੀ ਦਲ ਦੇ ਬੰਦੇ ਰਹਿ ਗਏ, ਸਾਰੇ ਸੜਕਾਂ ਤੇ ਆ ਜਾਓ, ਸਾਰੇ ਅਸਤੀਫੇ ਦੇ ਦਿਓ। ਪੰਜਾਬ ਦੇ ਸਿੱਖ ਬੋਲਣ, ਸਿੱਖ ਬੁੱਧੀਜੀਵੀ ਬੋਲਣ, ਪੱਤਰਕਾਰ ਬੋਲਣ, ਪੰਜਾਬ ਦੇ ਆਮ ਲੋਕ ਬੋਲਣ। ਮੈਂ ਤਾਂ ਇਹ ਵੀ ਕਹਿ ਦੇ ਤੂੰ ਮਜੀਠੀਆ ਨੂੰ ਬਣਾ ਦਿਓ, ਮੈਂ ਤਾਂ ਕਹਿ ਦਿੰਦਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਪੰਜਾਬ ਦੀ ਇੱਕੋ ਇੱਕ ਰਾਜਨੀਤਿਕ ਪਾਰਟੀ ਜਿਹੜੀ ਸਾਡੀ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ, ਜਿਹਦੇ ਲਈ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਹਨਾ, ਬੜੇ ਆਪਾਂ ਕਹਿ ਲਈਏ ਵੀ ਕੁਰਬਾਨੀਆਂ ਤੋਂ ਬਾਅਦ, ਬੜੇ ਹਨਾ ਕੁਰਬਾਨੀਆਂ ਤੋਂ ਬਾਅਦ ਬਣੀ ਹੋਈ ਪਾਰਟੀ ਹੈ। ਅੱਜ ਪਾਰਟੀ ਉਹ ਖੇਰੂ ਖੇਰੂ ਹੋ ਰਹੀ ਹੈ, ਕਿਹਦੇ ਕਰਕੇ? ਸਿਰਫ ਇੱਕ ਬੰਦੇ ਕਰਕੇ, ਇੱਕ ਇਨਸਾਨ ਕਰਕੇ, ਤੇ ਉਹਦਾ ਨਾਮ ਹੈ ਸੁਖਬੀਰ ਸਿੰਘ ਬਾਦਲ। ਹੁਣ ਤਾਂ ਭਰਾਵੋ ਰਾਤ ਬਿਕਰਮ ਸਿੰਘ ਮਜੀਠੀਆ ਵੀ, ਉਹ ਵੀ ਕਹਿ ਗਿਆ ਵੀ ਆਹ ਫੈਸਲਾ ਗਲਤ ਹੈ। ਸ਼ਰਨਜੀਤ ਢਿੱਲੋਂ ਤੋਂ ਲੈ ਕੇ ਕਿੰਨੇ ਨਾਵਾਂ ਦੀ ਜਿਹੜੀ ਲਿਸਟ ਆ ਗਈ, ਜਿਹੜੇ ਕਹਿੰਦੇ ਭਾਈ ਇਹ ਬਹੁਤ ਗਲਤ ਹੋਇਆ। ਪਹਿਲਾਂ ਤਾਂ ਚਾਰ ਕੁ ਨੂੰ ਤੁਸੀਂ ਕਹਿੰਦੇ ਸੀ ਗੱਦਾਰ ਹੈ, ਫਲਾਨਾ ਹੈ, ਹੁਣ ਤੁਹਾਡਾ IT cell ਪੂਰੇ ਪੰਜਾਬ ਨੂੰ ਗੱਦਾਰ ਕਹੂਗਾ। ਲੋਕ ਕਹਿੰਦੇ ਨੇ ਤੁਸੀਂ ਅਕਾਲੀ ਦਲ ਦੇ ਪੱਖ 'ਚ ਬੋਲਦੇ ਹੋ। ਨਹੀਂ, ਕਾਂਗਰਸ ਦੇ ਜਿਹੜੇ ਐਮਐਲਏ, ਐਮਪੀ ਵੀ ਕਹਿੰਦੇ ਨੇ ਵੀ ਇਹਦੀ ਹੋਂਦ ਬਚਣੀ ਜ਼ਰੂਰੀ ਹੈ। ਉਹ ਹੋਂਦ ਕਿਵੇਂ ਬਚਣੀ ਹੈ? ਬਾਦਲ ਨੂੰ ਲਾਂਭੇ ਕਰਕੇ। ਹੋ ਸਕਦਾ ਮੇਰੇ ਨਾਲ ਹੁਣ ਇੱਕ ਕਿਸੇ ਮੇਰੀ ਵੱਡੇ ਜਰਨਲਿਸਟ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਵੀ ਹੋ ਸਕਦਾ ਇੱਕ ਪਲਾਨ ਤਹਿਤ ਹੋਵੇ, ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਮੂਹਰੇ ਲੈ ਕੇ ਆਉਣਾ ਹੋਵੇ। ਮੈਂ ਕਿਹਾ ਠੀਕ ਹੈ, ਮੰਨ ਲੈਂਦੇ ਆ, ਪਰ ਇੱਥੇ ਪੰਜਾਬ ਲਈ, ਸਿੱਖੀ ਦੇ ਲਈ, ਸਿੱਖਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਦਾ ਤਗੜੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਨਾਮ ਉਹ ਕੋਈ ਵੀ ਹੋਵੇ, ਪਹਿਲਾਂ ਤਾਂ ਉਹ ਬਾਦਲਾਂ ਤੋਂ ਮੁਕਤ ਹੋਣੇ, ਕਿਉਂਕਿ ਜੋ ਬਰਗਾੜੀ ਕਾਂਡ ਹੋਇਆ ਹੈ ਨਾ, ਐਡਾ ਵੱਡਾ ਹੋਇਆ, ਗੁਰੂ ਸਾਹਿਬ ਦੀ ਬੇਅਦਬੀ ਹੋਈ, ਸਾਧ ਨੂੰ ਮਾਫੀ ਦਿੱਤੀ ਗਈ, ਸਾਰਾ ਕੁਝ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਨ ਕੇ ਆਏ ਨੇ। ਉੱਥੇ ਤਾਂ ਮੰਨ ਕੇ ਆਏ ਹੋ ਭਾਈ, ਤੇ ਹੁਣ ਇੱਥੇ ਤੁਸੀਂ ਜਥੇਦਾਰਾਂ ਨੂੰ ਲਾਂਭੇ ਕਰਤਾ। ਉਹ ਸ਼ਰਮ ਹੋਣੀ ਚਾਹੀਦੀ ਉਹ ਕੌਮ ਨੂੰ। ਕਿੱਧਰ ਨੂੰ ਤੁਰ ਪਏ ਸਿੱਖ? ਸਾਰੇ ਚੁੱਪ ਕਰਕੇ ਬਹਿ ਗਏ, ਬਾਹਰਲੇ ਨਹੀਂ ਬੋਲ ਰਹੇ। ਮੈਨੂੰ ਐ ਵੀ ਐਨਆਰਆਈ ਅੱਗੇ ਹਰੇਕ ਮਸਲੇ ਤੇ ਨਾ ਰੌਲਾ ਪਾਉਂਦੇ ਨੇ, ਇਸ ਮਸਲੇ ਤੇ ਕੋਈ ਬੋਲ ਹੀ ਨਹੀਂ ਰਿਹਾ, ਚੁੱਪ ਕਰਕੇ ਬਹਿ ਗਏ। ਕਿੱਦਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕੀਤਾ ਗਿਆ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਕੀਤਾ ਗਿਆ, ਉਸ ਤੋਂ ਪਹਿਲਾਂ ਕਿੰਨੇ ਯਾਰ, ਮੈਂ ਕਿਹਦਾ ਕਿਹਦਾ ਨਾਮ ਲਵਾਂ। ਸੋ ਬਾਦਲ ਸਾਹਿਬ, ਤੁਹਾਨੂੰ ਸਮਝ ਆਉਣਾ ਚਾਹੀਦਾ ਹੈ। ਜੇ ਕਿਤੇ ਕਿਸੇ ਤਰੀਕੇ ਆ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਤਾਂ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ। ਜੇ ਇੱਕ ਬੰਦਾ ਲਾਂਭੇ ਕਰਕੇ ਪੰਜਾਬ ਬਚਦਾ, ਤੁਹਾਡੀ ਪਾਰਟੀ ਬਚਦੀ ਹੈ, ਬਚਾ ਲੈਣੀ ਚਾਹੀਦੀ ਹੈ। ਤੁਹਾਡੀ ਵੀ ਮੈਂ ਨਹੀਂ ਕਹਿੰਦਾ ਯਾਰ, ਉਹ ਸਿੱਖਾਂ ਦੀ ਪਾਰਟੀ ਹੈ, ਤੁਸੀਂ ਕੌਣ ਹੁੰਦੇ ਹੋ? ਤੁਸੀਂ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਕੌੜਾ ਤੇਲ ਪਾਇਆ।
ਤੁਸੀਂ ਕਹਿੰਦੇ ਹੋ ਬਾਦਲ ਸਾਹਿਬ ਹੱਥ ਜੋੜ ਕੇ ਆ ਜਾਂਦੇ ਸੀ, ਠੀਕ ਆ, ਪਰ ਸਿੱਖੀ ਦਾ ਕਿੰਨਾ ਘਾਣ ਕੀਤਾ? ਕਿੱਥੇ ਗਿਆ ਤਲਵੰਡੀ ਪਰਿਵਾਰ? ਕਿੱਥੇ ਗਿਆ ਐਡੇ ਐਡੇ ਵੱਡੇ ਜਿਹੜੇ ਪਰਿਵਾਰ ਸੀਗੇ, ਕੈਪਟਨ ਕਮਲਜੀਤ ਵਰਗੇ, ਟੌਹੜਾ ਦਾ ਪਰਿਵਾਰ, ਟੌਹੜਾ ਸਾਹਿਬ ਦਾ ਪਰਿਵਾਰ ਕਿੱਥੇ ਗਿਆ ਭਾਈ? ਉਹ ਲੁਧਿਆਣਾ ਵਾਲੇ ਗਰਚੇ ਹੁੰਦੇ ਸੀ, ਉਹ ਕਿੱਥੇ ਗਏ? ਤੁਸੀਂ ਅਕਾਲੀ ਦਲ ਨੂੰ ਖਤਮ ਕਰ ਦਿੱਤਾ। ਅਕਾਲੀ ਦਲ ਦਾ ਨਾਸ ਕਰਨ ਵਾਲੇ ਤੁਸੀਂ ਹੋ ਸੁਖਬੀਰ ਸਿੰਘ ਬਾਦਲ ਸਾਹਿਬ। ਹਜੇ ਵੀ ਸਮਾਂ ਹੈ, ਆਪਦੀ ਜੁੰਡਲੀ ਨੂੰ ਕਹਿ ਦਿਓ ਵੀ ਮੇਰੇ ਹੱਥ ਖੜੇ, ਮੈਂ ਛੱਡੀ ਪਾਰਟੀ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਇਹੋ ਜਿਹੇ ਬੰਦੇ ਨੂੰ ਲਾਓ ਜਿਹੜਾ ਲੋਕਾਂ ਦੇ ਨਾਲ ਖੜ ਸਕੇ, ਜਿਹੜਾ ਸਰਕਾਰ ਨੂੰ ਸਵਾਲ ਕਰ ਸਕੇ। ਤੁਸੀਂ ਕਿੱਦਣ, ਜਿੱਦਣ ਦੀ ਭਗਵੰਤ ਮਾਨ ਸਰਕਾਰ ਆਈ ਹੈ, ਤੁਸੀਂ ਸਵਾਲ ਕੀਤਾ? ਮੈਨੂੰ ਜਵਾਬ ਤਾਂ ਦੇ ਦਿਓ ਬਾਦਲ ਸਾਹਿਬ। ਮਜੀਠੀਆ ਬੋਲਦਾ ਤਾਂ ਹੈ ਯਾਰ, ਗੱਲ ਤਾਂ ਕਰਦਾ ਯਾਰ ਲੋਕਾਂ ਦੀ ਯਾਰ। ਮਨਪ੍ਰੀਤ ਇਆਲੀ ਯਾਰ ਹਰੇਕ ਮੁੱਦੇ ਤੇ ਬੋਲਦੇ ਤਾਂ ਨੇ ਯਾਰ। ਇਆਲੀ ਵਰਗਾ ਬੰਦਾ ਪ੍ਰਧਾਨ ਲਾ ਦਿਓ ਯਾਰ। ਗੱਲ ਤਾਂ ਹੈ ਵੀ ਇਹਨਾਂ ਚੋਂ ਨਿਕਲੀਏ, ਫੇਰ ਕੁਝ ਬਣਨਾ ਹੈ ਕੌਮ ਦਾ, ਹਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ ਕਿੰਨਾ ਸਮਾਂ ਹੋ ਗਿਆ? ਠੀਕ ਹੈ, ਤੁਸੀਂ ਕਹਿ ਦਿੰਦੇ ਹੋ ਆਰਐਸਐਸ ਕਬਜ਼ਾ ਕਰਨਾ ਚਾਹੁੰਦੀ ਹੈ, ਦਿੱਲੀ ਵਾਲੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਭਰਾਵਾ, ਤੁਸੀਂ ਇੰਨੇ ਸਾਲ ਰੱਖੀ ਹੈ, ਕਿੰਨੇ ਨਿਘਾਰ ਵੱਲ ਲੈ ਗਏ ਕੌਮ ਨੂੰ ਯਾਰ। ਅੱਜ ਕੌਮ ਖੜੀ ਕਿੱਥੇ ਆ? ਕਿਤੇ ਸ਼ੀਸ਼ੇ 'ਚ ਦੇਖਿਓ ਉੱਠ ਕੇ, ਸਵੇਰੇ ਉੱਠ ਕੇ ਦੇਖਿਓ ਆਪਦੇ ਆਪ ਨੂੰ, ਮੈਂ ਕੀ ਕੁਝ ਕਰ ਰਿਹਾ। ਅੱਜ ਹੀ ਤੁਹਾਡਾ ਬਿਆਨ ਹੋਣਾ ਚਾਹੀਦਾ ਵੀ ਮੈਂ ਪਾਸੇ ਹੋਇਆ ਭਾਈ, ਮੈਂ ਸ਼੍ਰੋਮਣੀ ਕਮੇਟੀ ਤੋਂ ਪਾਸੇ ਹੋਇਆ, ਮੈਂ ਅਕਾਲੀ ਦਲ ਤੋਂ ਪਾਸੇ ਹੋਇਆ, ਤੁਸੀਂ ਜੋ ਜਿਵੇਂ ਸਹੀ ਲੱਗਦਾ ਕਰ ਲਓ। ਉੱਤੋਂ ਆ ਭੂੰਦੜ ਸਾਹਿਬ ਸਿਆਣਾ ਬਿਆਣਾ ਹੋ ਕੇ, ਤੇਰੀ ਉਮਰ ਦੇਖੋ ਬਾਈ ਜੀ, ਤੁਸੀਂ ਸਿਆਣੇ ਬਿਆਣੇ ਹੋ ਕੇ ਹਜੇ ਵੀ ਯਾਰ ਤੁਸੀਂ ਹਟਦੇ ਨਹੀਂ ਯਾਰ। ਤੁਹਾਨੂੰ ਕਿਹੜੀ ਜੜੀ ਬੂਟੀ ਮੈਨੂੰ ਦੱਸੋ ਸੰਘਾਤੀ ਯਾਰ ਬਾਦਲ ਨੇ? ਤੁਸੀਂ ਕੌਮ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ। ਕਿੰਨੇ ਅਕਾਲੀਆਂ ਨੇ ਮੋਰਚੇ ਲਾਏ ਨੇ ਭਾਈ? ਕਿਹੜਾ ਮੋਰਚਾ ਲਾਇਆ ਤੁਸੀਂ? ਤੁਸੀਂ ਤਾਂ ਬਸ ਆਪਦੇ ਬੰਦਿਆਂ ਨੂੰ ਭੰਡਣ ਤੇ ਲੱਗੇ, ਉਹਨੇ ਐਂ ਕਰਤਾ, ਅਯਾਲੀ ਹੋਰੀਂ ਗੱਦਾਰ ਆ, ਫਲਾਨਾ ਢੀਂਡਸਾ ਗੱਦਾਰ ਆ, ਜੇ ਗੱਦਾਰ ਆ, ਉਹ ਗੱਦਾਰ ਆ। ਓਏ ਆਪਦੇ ਅੰਦਰ ਝਾਤੀ ਮਾਰੋ ਵੀ ਗਲਤੀਆਂ ਸਾਡੀਆਂ ਨੇ ਭਾਈ। ਅੱਜ ਜੇ ਮਜੀਠੀਆ ਨੇ ਕਹਿਤਾ ਇਹਨੇ ਪਰਿਵਾਰ ਦੀ ਪਿੱਠ 'ਚ ਛੁਰਾ ਮਾਰਿਆ ਜੀ, ਫਲਾਨਾ ਕਰਤਾ, ਬਿਆਨ ਆਉਂਦੇ ਨੇ ਭੂੰਦੜ ਸਾਹਿਬ ਦੇ। ਓਏ ਉਹਨੂੰ ਦਿਖ ਗਿਆ, ਮੈਂ ਕਹਿੰਦਾ ਉਹ ਸਿਆਣਾ ਹੈ, ਉਹਨੂੰ ਅਗਾਂਹ ਵਧੂ ਸੋਚ ਲੈ, ਦਿਖ ਗਿਆ ਵੀ ਅਗਾਂਹ ਕੀ ਹੋ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਊਗਾ, ਹੋਰ ਕੁਛ ਨਹੀਂ। ਤੁਸੀਂ ਇਹ ਕਹਿੰਦੇ ਹੋ ਵੀ ਸਾਡੇ ਪਰਿਵਾਰ 'ਚ ਰਵੇ, ਮਜੀਠੀਆ ਨੂੰ ਲਾ ਦਿਓ ਮੂਹਰੇ, ਬਾਦਲ ਨੂੰ ਛੱਡ ਕੇ ਉਹਨੂੰ ਹੀ ਲਾ ਲਓ। ਆ ਸਾਲ 6 ਮਹੀਨੇ ਚਲਾ ਕੇ ਦੇਖ ਲਿਓ, ਨਹੀਂ ਕੋਈ ਹੋਰ ਲਾ ਦਿਓ। ਮਨਪ੍ਰੀਤ ਇਆਲੀ ਵਰਗਾ ਬੰਦਾ ਲਾਓ ਭਾਈ ਮੂਹਰੇ, ਜਿਹੜਾ ਲੋਕਾਂ ਨੂੰ ਜੋੜੇ, ਜਿਹਦੇ ਨਾਲ ਲੋਕ ਜੁੜਨ, ਜਿਹਦੇ ਨਾਲ ਕੋਈ ਮੋਰਚਾ ਵੱਜੇ, ਕੋਈ ਆਵੇ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਹੱਕਾਂ ਦੀ ਗੱਲ ਕਰੇ। ਤੁਸੀਂ ਅੱਜ ਤੱਕ ਸੁਖਬੀਰ ਸਿੰਘ ਬਾਦਲ ਸਾਹਿਬ ਕੀ ਕੀਤਾ? ਚਾਂਦੀ ਦਾ ਚਮਚਾ ਲੈ ਕੇ ਜੰਮੇ ਮੂੰਹ 'ਚ, ਹੁਣ ਉਹੀ ਤੁਸੀਂ ਚਲਾਉਣਾ ਚਾਹੁੰਦੇ ਹੋ ਵੀ ਮੈਂ ਸਾਰਾ ਕੁਝ ਕਰੂੰਗਾ। ਡਿਕਟੇਟਰ ਨਹੀਂ ਬਣੀਦਾ ਹੁੰਦਾ, ਆਪਦੀ ਪਾਰਟੀ ਨੂੰ ਬਚਾਉਣ ਲਈ ਲਾਂਭੇ ਹੋਣਾ ਪੈਂਦਾ ਹੈ। ਕਿਹੜਾ ਰਿਹਾ ਇੱਥੇ? ਗੁਰੂ ਪੀਰ ਨਹੀਂ ਰਹੇ ਯਾਰ। ਕਿੰਨੀ ਉਮਰ ਭੋਗ ਲਓਗੇ? ਪਰਮਾਤਮਾ ਲੰਮੀ ਉਮਰ ਬਖਸ਼ੇ ਵੈਸੇ ਤਾਂ।
ਸੋ ਜੇ ਇੱਕ ਬੰਦੇ ਦੇ ਪਾਸੇ ਹੋਣ ਨਾਲ ਮੈਂ ਸਾਰੇ ਜਿਹੜੇ ਆ ਰਹਿ ਗਏ ਚਾਰ ਪੰਜ, ਕਿਉਂਕਿ ਬਹੁਤੇ ਤਾਂ ਆ ਹੀ ਗਏ, ਜਿੰਨੇ ਪੰਜਾਬ ਦੇ ਅਕਾਲੀ ਦਲ ਦੇ ਵਰਕਰ ਨੇ ਸਾਰੇ ਆ ਗਏ ਵੀ ਭਾਈ ਸੁਖਬੀਰ ਸਿੰਘ ਬਾਦਲ ਨੇ ਗਲਤ ਕੀਤਾ। ਤੁਸੀਂ ਸਿੱਖਾਂ ਨੂੰ ਪੇਸ਼ ਕਿੱਦਾਂ ਕਰ ਰਹੇ ਹੋ? ਵੀ ਉਹ ਇੱਕ ਨਾ ਬਹੁਤ ਪਹਿਲਾਂ ਜਸਵਿੰਦਰ ਭੱਲਾ ਜਿਹੜੇ ਕਮੇਡੀਅਨ ਨੇ, ਉਹਨਾਂ ਨੇ ਕੈਸਟ ਕੱਢੀ ਸੀ ਵੀ ਜਥੇਦਾਰ ਤਾਂ ਸਾਡੀ ਜੇਬ ਚੋਂ ਨਿਕਲਦਾ। ਉਹ ਗੱਲ ਸੱਚ ਕਰਤੀ ਭਾਈ ਤੁਸੀਂ। ਉਹ ਜਥੇਦਾਰ ਸਾਹਿਬ ਹੈ, ਅਕਾਲੀ ਫੂਲਾ ਸਿੰਘ ਦੇਖੋ, ਮਹਾਰਾਜਾ ਰਣਜੀਤ ਸਿੰਘ ਨੂੰ ਬੰਨ੍ਹ ਲਏ ਸੀ, ਕੌੜੇ ਮਾਰੇ ਸੀ, ਤੇ ਤੁਸੀਂ ਆ ਲੈ ਕਿੱਧਰ ਨੂੰ ਚੱਲੇ ਹੋ ਯਾਰ ਸਿੱਖਾਂ ਨੂੰ, ਕੌਮ ਨੂੰ ਯਾਰ? ਸੋ ਸਮੇਂ ਦੀ ਮੰਗ ਹੈ, ਸਮੇਂ ਦੀ ਜ਼ਰੂਰਤ ਹੈ ਅਕਾਲੀ ਦਲ ਦਾ ਖੜ੍ਹੇ ਹੋਣਾ ਭਾਈ। ਸ਼੍ਰੋਮਣੀ ਅਕਾਲੀ ਦਲ ਬਚਣੀ ਪੰਜਾਬ ਲਈ ਅਤੀ ਜ਼ਰੂਰੀ ਹੈ। ਇਸ ਲਈ ਉੱਠੋ, ਕਹੋ ਵੀ ਭਾਈ ਮੈਂ ਛੱਡੀ ਪਾਰਟੀ ਨਹੀਂ ਛੱਡਦੇ। ਅੱਜ ਪੂਰੇ ਪੰਜਾਬ ਦੇ ਜਿੰਨੇ ਅਕਾਲੀ ਦਲ ਦੇ ਬੰਦੇ ਰਹਿ ਗਏ, ਸਾਰੇ ਸੜਕਾਂ ਤੇ ਆ ਜਾਓ, ਸਾਰੇ ਅਸਤੀਫੇ ਦੇ ਦਿਓ। ਪੰਜਾਬ ਦੇ ਸਿੱਖ ਬੋਲਣ, ਸਿੱਖ ਬੁੱਧੀਜੀਵੀ ਬੋਲਣ, ਪੱਤਰਕਾਰ ਬੋਲਣ, ਪੰਜਾਬ ਦੇ ਆਮ ਲੋਕ ਬੋਲਣ ਵੀ ਸਿੱਖਾਂ ਦੀ ਇੱਕੋ ਇੱਕ ਖੇਤਰੀ ਪਾਰਟੀ ਆ, ਉਹਨੂੰ ਅਸੀਂ ਮਰਦਾ ਨਹੀਂ ਦੇਖ ਸਕਦੇ, ਉਹਨੂੰ ਅਸੀਂ ਖਤਮ ਹੁੰਦਾ ਨਹੀਂ ਦੇਖ ਸਕਦੇ। ਅੱਜ ਸਾਰੇ ਸਿਆਣੇ ਲੋਕ, ਇੰਟੈਲੈਕਚੁਅਲ ਪੀਪਲ ਬੋਲਣ। ਕਿਉਂ ਨਹੀਂ ਬੋਲਦੇ ਯਾਰ? ਜਿਨ੍ਹਾਂ ਨੂੰ ਕੌਮ ਬਾਰੇ ਜਾਂ ਜਿਨ੍ਹਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਪਿਆਰ ਹੈ, ਪੰਜਾਬ ਨਾਲ ਪਿਆਰ ਹੈ, ਉਹ ਅੱਜ ਬਾਦਲ ਨੂੰ ਕਹਿਣ ਵੀ ਤੂੰ ਪਾਸੇ ਹੋ, ਤੂੰ ਠੇਕਾ ਨਹੀਂ ਲਿਆ ਹੋਇਆ। ਨਵੇਂ ਮੁੰਡੇ ਆਉਣ, ਨਵੇਂ ਬੰਦੇ ਆਉਣ, ਜਿਹੜੇ ਵਧੀਆ ਨੇ, ਵਧੀਆ ਸੋਚ ਵਾਲੇ ਨੇ, ਉਹ ਬੰਦੇ ਆਉਣ। ਠੀਕ ਆ, ਤੁਸੀਂ ਕਹਿ ਦੋਗੇ ਕਿਸੇ ਦਾ ਪੱਖ ਪੂਰਦਾ ਨਹੀਂ ਪੂਰਦਾ, ਪਰ ਪਰਮਿੰਦਰ ਢੀਂਡਸਾ ਮੁੰਡਾ ਹਨਾ, ਉਹ ਵੀ ਕਾਬਲ ਨੇ, ਮਨਪ੍ਰੀਤ ਇਆਲੀ ਹੋਰੀਂ ਕਾਬਲ ਨੇ, ਹੋਰ ਤੁਹਾਡੇ ਕੋਲ ਬੜੇ ਨਾਂ ਨੇ। ਮੈਂ ਤਾਂ ਇਹ ਵੀ ਕਹਿ ਦਿਆਂ ਤੂੰ ਮਜੀਠੀਆ ਨੂੰ ਬਣਾ ਦਿਓ, ਮੈਂ ਤਾਂ ਕਹਿ ਦਿੰਦਾ। ਹੋਰ ਕਿੰਨੇ ਨਾਮ ਨੇ ਤੁਹਾਡੇ ਕੋਲੇ? ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਾਉਣ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ, ਪੰਜਾਬ ਦੀ ਸਿੱਖਾਂ ਦੀ ਖੇਤਰੀ ਪਾਰਟੀ ਨੂੰ ਬਚਾਉਣ ਦੇ ਲਈ ਇਹ ਹੰਭਲਾ ਮਾਰੀਏ ਪੰਜਾਬੀਓ। ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਪਹਿਲਾਂ ਹੀ ਪਿਛਲੇ 10 ਸਾਲਾਂ 'ਚ ਕੀ ਕੁਝ ਹੋਇਆ ਸਿੱਖੀ ਨਾਲ, ਹਨਾ, ਗੁਰੂ ਘਰਾਂ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਹੈ, ਪਰ ਇੱਕ ਹਸਪਤਾਲ ਨਹੀਂ ਆਪਾਂ ਖੋਲ੍ਹ ਸਕੇ ਬਾਈ ਜੀ ਪੰਜਾਬ ਦੇ ਵਿੱਚ, ਹਨਾ। ਕੋਈ ਸਾਡੇ ਤੋਂ ਮੁਫਤ ਸਿੱਖਿਆ ਕਾਲਜ ਨਹੀਂ ਖੋਲ੍ਹਿਆ ਗਿਆ। ਮੈਂ ਅੱਗੇ ਵੀ ਬੋਲ ਦਿੰਦਾ, ਅੱਜ ਵੀ ਕਹਿ ਦਿੰਦਾ, ਸਾਡੇ ਜਗਰਾਉਂ ਦੇ ਵਿੱਚ ਜੈਨ ਬਰਾਦਰੀ ਕਿੰਨੀ ਕੁ ਆਬਾਦੀ ਹੈ, ਮੈਂ ਉਹਨਾਂ ਦੀ ਤਾਰੀਫ ਕਰਦਾ ਵਾਂ। ਇੱਕ ਹਸਪਤਾਲ ਖੋਲ੍ਹਤਾ ਉੱਥੇ, ਮੇਰੇ ਖਿਆਲ 10-20 ਦੀ ਪਰਚੀ ਹੈ ਤੇ ਇਲਾਜ ਹੋਈ ਜਾਂਦਾ ਬਾਈ ਜੀ। ਓਏ ਅਸੀਂ ਕਦੋਂ ਕਰਾਂਗੇ? ਸਾਡੇ ਸਿੱਖ ਰਿਕਸ਼ੇ ਚਲਾ ਰਹੇ, ਰੇਹੜੀਆਂ ਚਲਾ ਰਹੇ, ਭੁੱਖੇ ਮਰ ਰਹੇ ਨੇ ਯਾਰ। ਆ ਸਾਡਾ ਕੋਈ ਧਿਆਨ ਹੀ ਨਹੀਂ ਯਾਰ। ਗੁਰਦੁਆਰਾ ਸਾਹਿਬ 'ਚ ਕਿੰਨਾ ਮੱਥਾ ਟੇਕਦਾ, ਕਿੰਨਾ ਬਜਟ ਹੈ ਐਸਜੀਪੀਸੀ ਦਾ, ਕੀ ਕਦੀ ਗੌਰ ਕੀਤਾ ਕਿੱਥੇ ਜਾਂਦਾ ਹੈ? ਅੱਜ ਤੱਕ ਬਾਦਲਾਂ ਦੇ ਘਰ ਭਰੇ ਨੇ, ਮੈਂ ਤਾਂ ਕਹਿ ਦਿੰਦਾ ਫਿਰ ਯਾਰ। ਆਓ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੀ ਖੇਤਰੀ ਪਾਰਟੀ ਨੂੰ ਬਚਾਉਣ ਦੇ ਲਈ ਇਕਜੁੱਟ ਹੋਈਏ। ਜਿਹੜੇ ਇਹ ਦੋ ਚਾਰ ਬੰਦੇ ਰਹਿ ਗਏ ਸੁਖਬੀਰ ਵਰਗੇ, ਇਹਨਾਂ ਨੂੰ ਕੱਢ ਕੇ ਲਾਂਭੇ ਕਰੀਏ। ਮਜੀਠੀਏ ਦੀ ਤਾਰੀਫ ਕਰਨ ਦੀ ਬਣਦੀ ਆ, ਖੜ੍ਹੇ ਹੋ, ਅੱਜ ਜਾਗ ਆਈ ਹੈ, ਠੀਕ ਹੈ, ਡਟ ਕੇ ਕਹੋ ਵੀ ਭਾਈ ਸੁਖਬੀਰ ਸਿੰਘ ਦੇ ਪਾਸੇ ਹੋ, ਤੁਸੀਂ ਕੌਮ ਦਾ ਬੇੜਾ ਗਰਕ ਕਰਤਾ। ਬਸ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਨਾ ਹੈ। ਉਮੀਦ ਕਰਦਾ ਕਿ ਪੰਜਾਬ ਦੇ ਸਾਰੇ ਪੱਤਰਕਾਰ, ਬੁੱਧੀਜੀਵੀ, ਜਿਹੜੇ ਪੜ੍ਹੇ ਲਿਖੇ ਲੋਕ, ਸਾਡੇ ਸਿੱਖ ਇੰਟੈਲੈਕਚੁਅਲ, ਇਹ ਸਾਰੇ ਇਸ ਮਸਲੇ ਤੇ ਬੋਲਣਗੇ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।